ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਅੱਜ ਚੱਲੇ ਹਾਂ ਅਸੀਂ ਸੰਗਰੂਰ ਨੂੰ ਤੇ ਸੰਗਰੂਰ ਜਿਵੇਂ ਅਹ ਸਾਡੇ ਸਾਰੇ ਰਿਸ਼ਤੇਦਾਰ ਸੰਗਰੂਰ ਦੇ ਵਿੱਚ ਹੀ ਆ, ਹਨਾ। ਜਿਹੜੇ ਨਾਨਕੇ ਵੀ ਉੱਥੇ, ਸਾਡੀਆਂ ਭੈਣਾਂ ਵੀ ਉੱਥੇ ਹੀ ਆ, ਮਾਸੀਆਂ ਵੀ ਉੱਧਰ ਹੀ ਆ। ਤੇ ਆ ਚੱਲੇ ਆ ਸੰਗਰੂਰ ਨੂੰ।
ਮਾਮੀ ਵੀ ਉੱਧਰ ਹੀ ਹੈ। ਉਹ ਤਾਂ ਉੱਧਰ ਹੀ ਹੋ ਗਏ, ਮਾਮੀ ਤਾਂ ਨਾਨਕਿਆਂ ਜੀ ਆ ਗਏ।
ਮਾਮੇ ਤਾਂ ਫਿਰ ਨਾਨਕਿਆਂ 'ਚ ਹੀ ਆ ਜਾਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬੱਚਿਆਂ ਨੂੰ ਛੁੱਟੀ ਸੀਗੀ ਅੱਜ ਦੀ ਤੇ ਇਹਨਾਂ ਨੂੰ ਥੋੜਾ ਜਿਹਾ ਕੰਮ ਸੀਗਾ ਸੰਗਰੂਰ, ਇਹਨਾਂ ਨੇ ਆਪਦਾ ਕੰਮ ਕਰਨਾ ਸੀਗਾ, ਤਾਂ ਕਰਕੇ ਚੱਲੇ ਅਸੀਂ। ਫਿਰ ਸਾਰੇ ਹੀ ਚਲੇ ਗਏ। ਹਾਂਜੀ, ਬੱਚੇ ਤੇ ਮੰਮੀ ਪਿੱਛੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਨੂੰ ਹਲੇ ਪਤਾ ਨਹੀਂ ਲੱਗਦਾ ਇਹ ਕਹਿਣ ਦਾ। ਹਾਂਜੀ, ਮੋਗਾ ਸਾਈਡ ਤੋਂ ਜਾਵਾਂਗੇ ਜੀ ਅਸੀਂ, ਮੋਗਾ ਬਰਨਾਲਾ ਹੋ ਕੇ ਵਾਇਆ ਤੇ ਪਰ ਆਇਆ ਵੀ ਪਹਿਲਾਂ ਹੀ ਫਾਟਕ ਬੰਦ ਆ ਗਿਆ ਸਾਨੂੰ, ਇਸ ਤੋਂ ਬਾਅਦ ਖੈਰ ਕੋਈ ਫਾਟਕ ਆਉਣਾ ਵੀ ਹੈ ਨਹੀਂ। ਤੇ ਦੇਖਦੇ ਹਾਂ ਹੁਣ ਕਿੰਨਾ ਟਾਈਮ ਲੱਗੂਗਾ।
ਅਸੀਂ ਤਾਂ ਇੱਕਦਮ ਆਏ ਸੀਗੇ ਵੀ ਐਂ ਵੀ ਫਟਾਫਟ ਨਿਕਲ ਜਾਈਏ,
ਇੱਥੇ ਵੀ ਫਾਟਕ ਚਾਹੀਦੇ ਆ ਨਾ, ਇਹ ਮੇਰਾ ਤਾਂ ਪਾਸ ਹੋਇਆ ਹੋਇਆ ਵੀ ਸ਼ਾਇਦ ਬਣਨੇ ਆ।
ਪਰ ਇਹਨਾਂ ਪਰ ਇੰਨਾ ਟਾਈਮ ਇਹਨਾਂ ਨੂੰ ਹੈ ਹੀ ਨਹੀਂ, ਇੰਨਾ ਟਾਈਮ ਲਾ ਕੇ ਰੱਖਦੇ, ਦਸ ਪੰਦਰਾਂ ਮਿੰਟ ਲਾ ਕੇ ਰੱਖ ਲੈਂਦੇ ਆ।
ਹੂੰ ਪਤਾ ਨਹੀਂ ਕੀ ਰੂਲ ਹੋਊਗਾ, ਕਿੰਨਾ ਟਾਈਮ ਪਹਿਲਾਂ ਲਾਉਣਾ ਪੈਂਦਾ ਹੋਊ ਕੋਈ ਨਾ ਕੋਈ।
ਹੂੰ
ਇਹਨਾਂ ਦਾ ਕਿਹੜਾ ਕੋਈ ਇਹਨਾਂ ਨੂੰ ਚਾਅ ਆ ਵੀ ਆਪਾਂ ਨੂੰ ਖੜਾ ਕੇ ਰੱਖਣਗੇ। ਹੂੰ ਗੱਡੀ ਵਾਲੇ ਨੂੰ ਕੋਈ ਕੰਮ ਨਹੀਂ, ਬੈਠ ਉਹ ਜਦੀ ਪੈ ਜਾਂਦਾ ਉਹ ਬਸ।
ਗੱਡੀ ਵਾਲੇ
ਆਹ ਡੋਲੇ ਬਣਾਈ ਜਾਂਦਾ, ਟੀ-ਸ਼ਰਟ ਟਾਈਟ ਕਰੀ ਜਾਂਦਾ ਡੋਲਿਆਂ ਤੋਂ ਬੈਠਾ।
ਨਹੀਂ, ਮੈਂ ਗਾਣੇ ਲਿਖਣੇ ਆ।
ਗਾਣੇ ਲਿਖ ਰਿਹਾ ਤਾਂ ਸਾਡਾ ਮਹਾਂਵੀਰ,
ਗਾਣੇ ਦੇਖਣ ਲੱਗੇ ਕਿੰਨੇ ਦੇਖਣੇ?
ਗਾਣੇ ਲਿਖਣੇ ਨੇ ਹੁਣ।
ਸਾਡਾ ਮਹਾਂਵੀਰ ਗਾਣੇ ਲਿਖਦਾ ਵੀ ਜੇ ਕਿਸੇ ਨੇ ਗਾਣੇ ਦੀ ਲੋੜ ਹੋ ਕਿਸੇ ਨੂੰ, ਉਹ ਸਾਨੂੰ ਉਹ ਸਾਨੂੰ ਫੋਨ ਕਰ ਸਕਦਾ, ਸਾਤੋਂ ਗਾਣੇ ਲੈ ਸਕਦਾ।
ਅੰਗਰੇਜ਼ੀ ਚ ਲਿਖਦਾ, ਪੰਜਾਬੀ ਗਾਣੇ।
ਹਾਂ, ਇਹਨੂੰ ਗਾਣੇ ਲੈ ਸਕਦਾ ਸਾਡੇ ਤੋਂ। ਹਾਂ, ਪਰ ਇਹ ਕਹਿੰਦਾ ਮੈਂ ਗਾਣੇ ਦੇਣੇ ਨਹੀਂ ਹੈਗੇ, ਮੈਂ ਆਪ ਹੀ ਗਾਊਂਗਾ ਕਹਿੰਦਾ।
ਸਾਡਾ ਮਹਾਂਵੀਰ ਬਹੁਤ ਵਧੀਆ
ਡਾਇਰੀ ਨਾਲ ਹੀ ਰੱਖਦਾ।
ਕਹਿੰਦਾ, ਕਹਿੰਦਾ ਪੇਪਰ ਦੇ ਨੰਬਰ ਵਧੀਆ ਆ ਗਏ, ਕਹਿੰਦਾ ਮੈਨੂੰ ਇੱਕ ਮਾਈਕ ਲੈ ਦਿਓ, ਕਹਿੰਦਾ ਮੈਂ ਗਾਣੇ ਗਾਇਆ ਕਰੂੰਗਾ। ਪਹਿਲਾਂ ਕਹਿੰਦਾ ਮੈਂ ਕ੍ਰਿਕਟਰ ਬਣਨਾ, ਹੁਣ ਕਹਿੰਦਾ ਮੈਂ ਸਿੰਗਰ ਬਣਨਾ ਵਾ। ਮੈਨੂੰ ਵੱਡਾ ਹੋਊ ਪਤਾ ਨਹੀਂ ਕੀ ਬਣਨਾ ਇਹਨੇ।
ਕ੍ਰਿਕਟਰ ਕਿਵੇਂ ਬਣੂਗਾ, ਅਕੈਡਮੀ ਨਹੀਂ ਲਾਈ।
ਹਾਲੇ ਖੁੱਲਿਆ ਨਹੀਂ ਫਾਟਕ, ਖੁੱਲੇ ਤੇ ਜਾਂਦੇ ਆ ਫਿਰ ਅੱਗੇ ਨੂੰ। ਇਹ ਟ੍ਰੇਨ ਇਹ ਆਈ ਹੈਗੀ ਅਹਿਮਦਾਬਾਦ ਤੋਂ, ਇਹ ਜੰਮੂ ਤੋਂ ਵੀ ਅਹਿਮਦਾਬਾਦ। ਇਹ ਜੀ ਗਏ ਸੀ ਗੁਜਰਾਤ ਆਪਾਂ ਜਦੋਂ ਗਏ ਸੀਗੇ।
ਛੋਟੇ ਹੁੰਦਿਆਂ ਨੂੰ ਛੋਟੇ ਹੁੰਦਿਆਂ ਨੂੰ ਟ੍ਰੇਨ ਦੇਖਣ ਦਾ ਬੜਾ ਸ਼ੌਂਕ ਚਾਅ ਹੁੰਦਾ ਸੀ ਨਾ। ਛੋਟੇ ਹੁੰਦੇ ਨੇ ਖੁਸ਼ ਹੋਣਾ ਵੀ ਫਾਟਕ ਬੰਦ ਆ, ਟ੍ਰੇਨ ਦੇਖਾਂਗੇ।
ਸਹੀ ਗੱਲ, ਹੁਣ ਦੋ ਹੀ ਜਾਂਦੇ ਫਾਟਕ ਕਿਉਂ ਆਉਂਦਾ।
ਹੁਣ ਆਪਾਂ ਦੁਖੀ ਹੋ ਰਹੇ ਵੀ ਫਾਟਕ ਕਿਉਂ ਬੰਦ ਆ।
ਇਹ ਟ੍ਰੇਨ 'ਚ ਗਏ ਸੀਗੇ ਆਪਾਂ ਗੁਜਰਾਤ ਜਾਂ ਚੰਨੇ ਕੋਲੇ ਗਏ ਸੀਗੇ ਗਾਂਧੀ ਧਾਮ।
ਅੱਛਾ
ਇਹੀ ਮੁੜ ਕੇ ਆਉਂਦੀ ਆ ਦੂਜੇ ਦਿਨ ਗੱਡੀ ਉੱਥੋਂ।
ਲੋ ਜੀ, ਅਸੀਂ ਪਹੁੰਚ ਗਏ ਧਰਮਕੋਟ ਦੇ ਕੋਲੇ ਹੀ ਆ। ਧਰਮਕੋਟ ਦਸ ਕਿਲੋਮੀਟਰ ਇੱਥੋਂ। ਤੇ ਜਦੋਂ ਘਰੋਂ ਤੁਰੇ ਸੀ ਉਦੋਂ ਵੀ ਬੱਦਲ ਸੀਗਾ, ਰਸਤੇ 'ਚ ਧੁੱਪ ਸੀਗੀ, ਪਰ ਇੱਥੇ ਫਿਰ ਬੱਦਲ ਹੋ ਗਿਆ, ਸਾਰੇ ਪਾਸੇ ਕਾਲਾ ਕਾਲਾ ਹੋ ਗਿਆ। ਮੌਸਮ ਬੜਾ ਆਨੰਦਮਈ ਹੋ ਗਿਆ ਨਾ, ਹਨਾ। ਮੌਸਮ ਮੌਸਮ ਬਹੁਤ ਵਧੀਆ, ਸਾਹਮਣੇ ਦੇਖੋ ਕਾਲੇ ਕਾਲੇ ਬੱਦਲ ਆ ਗਏ।
ਬਹੁਤ ਵਧੀਆ ਹੋ ਗਿਆ ਮੌਸਮ, ਆਹ ਦੇਖੋ ਤਾਂ ਜੀ।
ਪਰਮਾਤਮਾ ਕਰੇ ਮੀਂਹ ਆ ਜਾਵੇ,
ਮੀਂਹ ਮੂੰਹ ਆ ਜੇ ਵਧੀਆ ਹੋ ਜੇ। ਗੱਡੀ ਦੇ ਸ਼ੀਸ਼ੇ ਖੋਲ ਲੈਣੇ ਫਿਰ ਆਪਾਂ ਹਨਾ।
ਮੀਂਹ ਅੰਦਰ ਆ ਜਾਊਗਾ ਫਿਰ ਤਾਂ।
ਨਹੀਂ ਨਹੀਂ, ਮੀਂਹ ਪੈ ਕੇ ਹਟ ਗਈ ਫਿਰ ਆਪਾਂ ਸ਼ੀਸ਼ੇ ਸ਼ੂਸ਼ੇ ਖੋਲ ਲਾਂਗੇ, ਵਧੀਆ ਹੋ ਜਾਊਗਾ।
ਹਾਂ, ਠੰਡਾ ਹੋ ਜੇ ਮੌਸਮ।
ਆਪਾਂ ਤਾਜ਼ੀ ਹਵਾ ਹਵਾ ਤਾਜ਼ੀ ਆ।
ਗਰਮੀ, ਕਿਉਂਕਿ ਗਰਮੀ ਬਹੁਤ ਆ। ਦੇਖੋ ਜੀ, ਅੱਜ ਮੈਂ ਨਵਾਂ ਸੂਟ ਪਾਇਆ ਜਿਹੜਾ ਮੇਰੇ ਸੰਧਾਰੇ ਚ ਆਇਆ ਸੀਗਾ, ਮੇਰੇ ਪੇਕੇ ਲੈ ਕੇ ਆਏ ਸੀ ਨਾ, ਉਹ ਸੂਟ ਪਾਇਆ ਅੱਜ ਮੈਂ। ਮੈਂ ਤੁਹਾਨੂੰ ਜਦੋਂ ਖੜੀ ਹੋਊਂਗੀ ਨਾ, ਤੁਹਾਨੂੰ ਦਿਖਾਉਂਗੀ ਸਾਰਾ ਸੂਟ। ਇਹ ਮੇਰੇ ਸੰਧਾਰੇ ਚ ਆਇਆ ਸੀਗਾ ਸਾਉਣ ਦੇ ਚ।
ਬਸ ਧਰਮਕੋਟ ਪਹੁੰਚਣ ਵਾਲੇ ਆ ਅਸੀਂ, ਇੱਧਰ ਦੀ ਆਏ ਆ ਮੋਗੇ ਵਿੱਚ ਦੀ ਨਾ ਜਾਵਾਂਗੇ ਸੰਗਰੂਰ ਨੂੰ ਬਾਈਪਾਸ ਤੇ।
ਬਾਈਪਾਸ ਨੂੰ ਪਹਿਲੀ ਲੱਗਦੀ ਨੇ।
ਤੇ ਟ੍ਰੈਫਿਕ ਨਹੀਂ ਹੈਗੀ ਇੱਥੇ, ਟ੍ਰੈਫਿਕ ਬਹੁਤ ਘੱਟ ਆ,
ਟੋਲ ਟੈਕਸ ਤਾਂ ਜ਼ਰੂਰ ਪੈ ਜਾਂਦੇ ਦੋ ਤਿੰਨ।
ਪਰ ਟ੍ਰੈਫਿਕ ਨਹੀਂ ਹੈਗੀ। ਟ੍ਰੈਫਿਕ ਵਿੱਚ ਨਾ ਫਸ ਕੇ ਇਰੀਟੇਟ ਜਿਹਾ ਹੁੰਦਾ, ਕੁਛ ਹੁੰਦਾ ਨਹੀਂ ਮਨ ਨੂੰ। ਲਓ ਜੀ, ਸੰਗਰੂਰ ਪਹੁੰਚ ਗਏ ਤਕਰੀਬਨ ਆਪਾਂ, ਬਡਰੁੱਖਾ ਪਿੰਡ ਆ ਗਿਆ।
ਰੋਕਾਂ ਪਿੰਡ ਆ ਗਿਆ।
ਬਡਰੁੱਖਾ ਪਿੰਡ ਪਹੁੰਚ ਚੁੱਕੇ ਆ, ਬਸ ਥੋੜਾ ਜਿਹਾ ਰਹਿ ਗਿਆ ਸੰਗਰੂਰ। ਹਾਂਜੀ, ਸੰਗਰੂਰ ਅਸੀਂ ਪਹੁੰਚ ਗਏ ਤੇ ਹੁਣ ਸੰਗਰੂਰ ਪਹੁੰਚ ਗਏ। ਸਭ ਤੋਂ ਪਹਿਲਾਂ ਕੁਛ ਹੋਰ ਨਹੀਂ ਕੀਤਾ, ਪਹਿਲਾਂ ਰਸਮਲਾਈ ਖਾਣ ਲੱਗ ਗਏ
ਹਰ ਹਰਮਨ ਵਾਲੇ ਦੇ ਜਾਵਾਂਗੇ, ਹਰਮਨ ਹੋਟਲ ਵਾਲੇ ਦੇ, ਕੋਲਾ ਪਾਰਕ ਜਾ।
ਹਰਮਨ ਵਾਲਿਆਂ ਦੇ। ਇਹ ਕੋਲਾ ਪਾਰਕ, ਕੋਲਾ ਪਾਰਕ ਦੇ ਵਿੱਚ ਹਰਮਨ ਵਾਲਿਆਂ ਦੇ ਖਾਵਾਂਗੇ
ਆ ਵਿਸ਼ਾਲ ਮੇਗਾ ਮਾਰਟ ਬੰਦ ਹੋ ਗਿਆ।
ਕੋਲਾ ਵਾਲਾ ਟੋਬਾ ਹੁੰਦਾ ਸੀ ਕਿਸੇ ਟਾਈਮ ਉਰੇ,
ਰਸਮਲਾਈ। ਇਹਦੀ ਰਸਮਲਾਈ ਟੇਸਟੀ ਹੁੰਦੀ ਆ।
ਪਾਪਾ।
ਉਹ ਆ ਗਿਆ ਸਾਹਮਣੇ। ਹਾਂਜੀ, ਹਰਮਨ ਹੋਟਲ ਕੋਲੇ ਪਹੁੰਚ ਗਏ, ਹੋਟਲ ਐਂਡ ਰੈਸਟੋਰੈਂਟ, ਤੇ ਰਸਮਲਾਈ ਖਾ ਕੇ ਆਉਣੇ ਇੱਥੇ ਜਾ ਕੇ ਹੁਣ।
ਛੋਟਾ ਛੋਟਾ ਚੰਗਾ ਲੱਗਦਾ ਮੈਨੂੰ।
ਚਲੋ ਛੇਤੀ ਕਰੋ, ਨਿਕਲੋ ਗੱਡੀ ਚੋਂ। ਲਓ ਜੀ। ਹਾਂਜੀ, ਸਾਨੂੰ ਮਿਲੀ ਨਹੀਂ ਸੀਗੀ ਜਗ੍ਹਾ ਬੈਠਣ ਲਈ ਅੰਦਰ ਕਿਉਂਕਿ ਫੁੱਲ ਸੀ ਜਗ੍ਹਾ। ਅਸੀਂ ਪੈਕ ਹੀ ਕਰਾ ਲਈ, ਮੈਂ ਕਿਹਾ ਚਲ ਗੱਡੀ 'ਚ ਬਹਿ ਕੇ ਖਾ ਲਾਂਗੇ, ਤੇ ਹੁਣ ਬਾਹਰ ਚੱਲਦੇ ਆ, ਗੱਡੀ 'ਚ ਬੈਠ ਕੇ ਖਾਵਾਂਗੇ। ਚਲੋ ਚਲੋ, ਆ ਜਾਓ ਭੱਜ ਕੇ। ਹਾਂਜੀ, ਗੱਡੀ 'ਚ ਬਹਿ ਕੇ ਖਾ ਰਹੇ ਹੈਗੇ ਕਿਉਂਕਿ ਉੱਥੇ ਜਗ੍ਹਾ ਨਹੀਂ ਸੀਗੀ ਅੰਦਰ ਬੈਠਣ ਲਈ।
ਇਸ ਤੋਂ ਲੜੋ ਗੱਡੀ 'ਚ।
ਗਏ ਸੀ, ਗੱਡੀ ਸਟਾਰਟ ਹੀ ਨਹੀਂ ਕੀਤੀ ਕਿ ਪਹਿਲਾਂ ਖਾਣ ਦੀ ਹੋ ਗਈ ਆਪਾਂ ਨੂੰ ਬੈਠਣ ਦਾ। ਤੇ ਟੇਸਟੀ ਬਹੁਤ ਜ਼ਿਆਦਾ ਆ ਗਈ। ਜੇ ਕਦੇ ਆਉਂ ਤਾਂ ਹਰਮਨ ਦੇ।
ਕੱਲ ਅਸੀਂ ਰੋਟੀ ਖਾਣ ਗਏ ਸੀ ਬਾਹਰ ਤੇ ਮੰਮੀ ਕਹਿੰਦੇ ਰਸਮਲਾਈ ਖਾਣੀ ਆ, ਉੱਥੇ ਸਾਨੂੰ ਮਿਲੀ ਨਹੀਂ, ਉਹ ਤਾਂ ਸਾਨੂੰ ਮਿਲੀ ਨਹੀਂ
ਰਾਤ ਆ ਉੱਥੇ ਗੁਲਾਬ ਜਾਮਣ ਹੀ ਮਿਲੀ, ਰਸਮਲਾਈ ਮਿਲੀ ਨਹੀਂ। ਤੇ ਫਿਰ ਕਿਹਾ ਇਹਨਾਂ ਨੂੰ ਵੀ ਆਪਾਂ ਸੰਗਰੂਰ ਜਾਵਾਂਗੇ ਕੱਲ ਨੂੰ, ਪਹਿਲਾਂ ਇਹੀ ਕੰਮ ਕਰਨਾ ਜਾਣ ਸਾਰ।
ਰਸਮਲਾਈ ਦਾ।
ਪਹਿਲਾਂ ਐਂਟਰ ਹੋਣ ਸਾਰ ਇਹੀ ਕੰਮ ਕੀਤਾ ਸੀ, ਰਸਮਲਾਈ ਖਾਧੀ ਆ ਕੇ ਹਰਮਨ ਵਾਲਿਆਂ ਦੇ। ਅੱਗੇ ਫੇਰ ਜਾਵਾਂਗੇ ਹੁਣ।
ਚਲੋ ਏਸੀ ਲਾਓ ਹੁਣ।
ਗੋਗੀ ਦੇ ਗੁਲ।
ਜੀ ਰਸਮਲਾਈ ਖਾ ਲਈ ਤੇ ਹੁਣ ਅੱਗੇ ਚਾਲੇ ਪਾਉਣੇ ਆਗੇ। ਟੇਸਟੀ ਬਹੁਤ ਜ਼ਿਆਦਾ ਸੀਗੀ। ਚਾਰ ਪਲੇਟਾਂ ਖਾ ਲਈਆਂ, ਜਵਾਕਾਂ ਨੇ ਦੋਨਾਂ ਨੇ ਨਹੀਂ ਖਾਧੀਆਂ, ਫਿਰ ਅਸੀਂ ਡੇਢ ਡੇਢ ਖਾਧੀ ਮੈਂ ਤੇ ਬਲਜਿੰਦਰ ਨੇ।
ਪੈਸੇ ਲੱਗੇ ਵਸੂਲ ਆ, ਬਹੁਤ ਸਵਾਦ ਸੀ।
ਹਾਂ,
ਸੰਗਰੂਰ ਹਰਮਨ ਵਾਲਿਆਂ ਦੇ ਬਹੁਤ ਸਵਾਦ ਹੁੰਦਾ, ਜ਼ਰੂਰ ਟਰਾਈ ਕਰਿਓ ਹਰਮਨ ਵਾਲਿਆਂ ਦੇ।
ਸਹੀ ਗੱਲ ਆ। ਕਸਟਮਰ ਕਿੰਨਾ? ਕਸਟਮਰ ਬਹੁਤ ਆ।
ਬਾਰੀ ਨਹੀਂ ਪੈਂਦੀ,
ਸਹੀ ਗੱਲ ਆ। ਕਿੰਨੇ ਕਿੰਨੇ ਖੜੇ ਸੀ ਕਸਟਮਰ ਅੱਗੇ।
ਇੱਕ ਜਾ ਰਿਹਾ, ਤਿੰਨ ਆ ਰਹੇ ਆ।
ਸਹੀ ਗੱਲ ਆ। ਪੋਜੀਸ਼ਨ ਦੇਖੋ ਜੀ ਸੰਗਰੂਰ ਦਾ ਕਿੰਨਾ ਵਧੀਆ ਬਣ ਗਿਆ, ਚੱਲ ਰਿਹਾ ਕੰਮ ਇੱਥੇ। ਹਾਂਜੀ, ਸੰਗਰੂਰ ਆ ਗਏ ਸੀ। ਪਹਿਲਾਂ ਮਾਮੇ ਹੁਣੇ ਕੋਲੇ ਆ ਰਹੇ ਹੈਗੇ ਅਸੀਂ, ਤੇ ਮਾਮੇ ਦਾ ਘਰ ਆ ਗਿਆ ਸਾਹਮਣੇ। ਇਹ ਮਾਮੀ ਬਾਹਰੋਂ ਆਈ ਆ, ਮਾਮਾ ਮਾਮੀ ਦੋਨੇ ਹਲੇ ਥੋੜੇ ਦਿਨ ਹੀ ਹੋਏ ਨੇਗੇ। ਇਹਨਾਂ ਨੂੰ ਮਿਲਦੇ ਆ ਪਹਿਲਾਂ ਚੱਲ ਕੇ।
ਆ ਵਾ
ਹਾਂ ਹਾਂ,
ਤੈਨੂੰ ਹੋਏ ਹੋਏ ਆ, ਗੇਟ ਹੀ ਨਹੀਂ ਖੋਲਦੇ ਸਾਨੂੰ। ਅਸੀਂ ਵੀ ਹੁਣ ਫੋਨ ਕੀਤਾ, ਸੁੱਤੇ ਪਏ ਹੋਣੇ ਸਾਰੇ, ਹੁਣ ਖੋਲਣਗੇ।
ਕੋਈ ਨਹੀਂ ਆਇਆ। ਹੈ ਬੰਦ ਹੀ ਆ।
ਹਾਕ ਮਾਰਦੇ ਉੱਪਰ ਚੜ ਕੇ।
ਬਸ ਬਸ ਆਉਂਦੇ ਆ ਗਏ, ਆ ਗਏ।
ਮੈਂ ਤਾਂ ਆ ਕੇ ਥੱਲੇ ਬਹਿ ਗਈ। ਕਿੰਨਾ ਸਫ਼ਰ ਤੈਅ ਕਰਕੇ ਆਏ ਆ।
ਓਏ ਆ ਜਾਓ ਭਾਈ, ਆਉਂਦਾ ਕੋਈ?
ਫੇਰ ਹੁਣ ਕਿਵੇਂ ਕਰੀਏ?
ਮਾਮੇ ਦੇ ਫੋਨ ਤੇ ਲਾ ਦੋ, ਮਾਮੇ ਦੇ ਫੋਨ ਤੇ ਫੋਨ ਲਾਓ, ਸੁੱਤੇ ਪਏ ਹੋਣੇ ਸਾਰੇ ਉਹ।
ਮੁੜ ਚੱਲੀਏ? ਤੁਹਾਡੇ ਕੋਲ ਹੋਊਗਾ ਫੋਨ? ਫੋਨ ਲਾਓ। ਮਾਮਾ ਜੀ ਆ ਗਏ ਹੌਲੀ ਹੌਲੀ।
ਨਾ।
ਬਹੁਤ ਟਾਈਮ ਲਾਤਾ ਖੋਲਣ ਨੂੰ।
ਹੈ?
ਮੈਂ ਕਿਹਾ ਗੇਟ ਖੋਲਣ ਨੂੰ ਬਹੁਤ ਟਾਈਮ ਲਾਤਾ।
ਸੁਣਿਆ ਹੀ ਨਹੀਂ।
ਅੱਛਾ, ਮਾਮੇ ਦਾ ਮੁੰਡਾ ਚਾਹ ਬਣਾਉਣ ਲੱਗਿਆ ਜੀ। ਮਾਮਾ ਮਾਮਾ ਕੱਲਾ ਜਸ਼ਨ ਨਹੀਂ ਪੀਂਦਾ ਚਾਹ, ਬਾਕੀ ਸਾਰੇ ਪੀਵਾਂਗੇ। ਮਾਮੀ ਕਦ ਤੱਕ ਆਊ?
ਮਾਮੀ ਆਉਣ ਵਾਲੀ ਆ।
ਹੈ?
ਉਹ ਕਿੰਨੇ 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 ਪੀਣੀ ਆ? ਮੈਂ ਵੀ ਨਹੀਂ ਪੀਣੀ।
ਪੰਜ ਜਣੇ ਹੋ ਗਏ, ਛੇ ਛੇ ਕੱਪ ਬਣਾ ਲਾ ਫਿਰ, ਛੇ ਬਣਾ ਲਾ, ਛੇ।
ਛੱਡ ਕੇ ਸਾਰੇ ਪੀਣਗੇ, ਮੈਨੂੰ ਤੇ ਗੁਰਮੇਹਰ ਨੂੰ ਛੱਡ ਕੇ।
ਗੁਰਮੇਹਰ ਨੇ ਵੀ ਨਹੀਂ ਪੀਣੀ? ਫਿਰ ਪੰਜ ਬਣਾ ਦੇ, ਪੰਜ ਕੱਪ ਬਣਾ ਲਾ। ਉਹ ਇੰਨੇ ਕਿਹੜਾ ਟੱਲ ਨਾ ਭਰ ਕੇ ਬਣਾਈ, ਪੂਰੀ ਪੂਰੀ ਜੀ ਬਣਾਈ। ਮਾਮਾ ਜੀ ਉਹ ਚੋਂ ਸ਼ਬਦ ਲਿਖੀ ਜਾਂਦੇ ਨੇ ਕਾਪੀ ਤੇ, ਫੋਨ ਚ ਨਾਲੇ ਦੇਖੀ ਜਾਂਦੇ ਨੇਗੇ। ਇਹ ਆਪ ਬਣਾਉਂਦੇ ਨੇ ਆਹ ਜਿਹੜਾ ਇਹ ਉਹ ਭੇਜਦੇ ਨੇ ਰੋਜ਼ ਬਣਾ ਸਕ ਉਹ ਗੁੱਡ ਮਾਰਨਿੰਗ ਭੇਜਦੇ ਨੇ ਜਿਹੜਾ, ਆਪ ਬਣਾ ਕੇ ਭੇਜਦੇ ਨੇ ਸਾਰਾ?
ਕੀ? ਹਾਂ ਹਾਂ,
ਉਹਦੇ ਸ਼ਬਦ ਆਪ ਲਿਖਦੇ ਨੇ ਜੋ ਵੀ ਲਿਖਣਾ ਹੁੰਦਾ ਹੈ। ਅੱਛਾ,
ਇੰਨੀ ਮਿਹਨਤ ਕਰਦਾ,
ਉਹ ਉਹ ਸ਼ੇਅਰ ਚੈਟ ਆ ਉਹ ਚ।
ਸ਼ੇਅਰ ਚੈਟ ਤੇ ਉਹਦੇ ਥਰੂ ਬਣਾਉਂਦੇ ਆ ਹੈ।
ਹਾਂ ਹਾਂ,
ਅੱਛਾ, ਤਾਂ ਹੀ ਮੈਂ ਵੀ ਕਹਾਂ ਵੀ ਕੀ ਕਰੀਏ, ਜਿਹੜੇ ਗੁੱਡ ਮਾਰਨਿੰਗ ਭੇਜਦੇ ਨਾ ਮੈਨੂੰ, ਤੈਨੂੰ ਵੀ ਭੇਜ ਦਿੰਦੇ ਆ, ਮੈਨੂੰ ਭੇਜ ਦਿੰਦੇ ਆ ਉਹ, ਮੇਰੇ ਦੋਨੇ ਨੰਬਰਾਂ ਤੇ ਭੇਜਦੇ ਆ। Okay okay.
ਸਾਰਿਆਂ ਨੂੰ ਭੇਜ ਦੇ ਗੁੱਡ ਮਾਰਨਿੰਗ ਤਾਂ ਮਾਮਾ।
ਹੂੰ ਹੂੰ ਲਓ ਜੀ, ਚਾਹ ਆ ਗਈ ਬਣ ਕੇ, ਚਾਹ ਪੀਣ ਲੱਗਿਆ ਹੁਣ। ਗੋਗਨਾ ਹੱਸ ਜਾਂਦਾ ਬੈਠਾ। ਹੂੰ ਮੈਂ ਕਿਹਾ ਪੜਦਾ ਹੁੰਦਾ, ਕਹਿੰਦਾ ਨਾ ਪੜਨ ਵਾਸਤੇ ਆਰਟਸ ਲਈ ਹੈਗਾ, ਵੈਲੀ ਆ ਪੂਰਾ।
ਮੈਨੂੰ ਕਹਿੰਦਾ ਮੈਂ ਪਰਸ ਰੱਖੀ ਹੋਈ ਹੈ ਝੂਠਾ।
ਹੈਂ, ਕਹਿੰਦਾ ਵੀ ਘੱਟ ਪੜਨਾ ਪਵੇ।
ਲਾਅ ਕਰਨੀ ਹੈ ਨਾ। ਆ ਕੀ ਹੋ ਗਿਆ? ਉਹ ਲਾਈਟ ਬਾਕੀ ਸੀ।
ਹਾਂਜੀ, ਹੁਣ ਅੱਗੇ ਅਸੀਂ ਵਾਲਿਆਂ ਕੋਲ ਜਾਣਾ ਮਾਮੇ ਕੋਲੇ, ਤੇ ਮਾਮੀ ਉੱਥੇ ਪਾਠ ਕਰਨ ਗਏ ਹੋਏ ਨੇ ਕਿਤੇ, ਚੁਪਹਿਰਾ ਸਾਹਿਬ ਦਾ ਪਾਠ ਸੀਗਾ, ਤੇ ਉੱਥੋਂ ਹੁਣ ਫ੍ਰੀ ਹੋ ਗਏ, ਉਹਨਾਂ ਨੂੰ ਉੱਥੋਂ ਹੀ ਚੱਕ ਲੈਣਾ ਅਸੀਂ। ਚਲੋ ਚੱਲੀਏ ਫਿਰ।
ਮਾਮੀ ਕਹਿੰਦੇ ਮੈਨੂੰ ਵੀ ਨਾਲ, ਕਹਿੰਦੇ ਮੈਨੂੰ ਵੀ ਨਾਲ ਲੈ ਜਿਓ ਵਾਲੀਆਂ ਦੂਜੀ ਮਾਮੇ ਕੇ, ਕਹਿੰਦੇ ਮੈਂ ਵੀ ਮਿਲ ਆਉਂਗੀ।
ਹਾਂ ਚਲੋ ਚੱਲ ਵੀ ਚੱਲ ਕਰਾ ਪਰਦੇ ਲੱਗ ਲੜ ਸੱਟ ਨਹੀਂ ਦੇ ਪੱਗ ਦੇ, ਛੇਤੀ ਕਰੋ।
ਚਲੋ ਕਿਸੇ ਇਕੱਠਾ ਨਾ ਜੇ ਵਿੱਚ ਦੱਸ ਲਾ।
ਗੁਰਮੇਹਰ ਤੂੰ ਬਹੁਤ ਟਾਈਮ ਲਾਉਣਾ ਯਾਰ, ਚਲੋ ਛੇਤੀ ਕਰੋ।
ਵਾਸ਼ਰੂਮ ਗਿਆ ਸੀ।
ਨਹੀਂ।